ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਕਵੀ ਨਜਾਬਤ ਬਾਰੇ। ਜੀਵਨ। ਨਜਾਬਤ ਪੰਜਾਬੀ ਵੀਰ ਸਾਹਿਤ ਵਿੱਚ ਵੀਰ ਕਾਵਿ ਦਾ ਮਹਾਨ ਕਵੀ ਹੈ, ਪਰ ਉਸ ਦੇ ਜੀਵਨ ਬਾਰੇ ਕੋਈ ਖਾਸ ਜਾਣਕਾਰੀ ਪ੍ਰਾਪਤ ਨਹੀਂ ਹੁੰਦੀ। ਸਿਰਫ ਕੁਝ ਕੁ ਜਾਣਕਾਰੀ ਉਸ ਦੇ ਬਾਰੇ ਮਿਲਦੀ ਹੈ, ਜਿਵੇਂ ਕਿ ਉਸ ਦੇ ਵੱਡ ਵਡੇਰੇ ਹਰਲ ਰਾਜਪੂਤ ਸਨ। ਉਹਨਾਂ ਦਾ ਵਸੇਬਾ ਸ਼ਾਹਪੁਰ ਦੇ ਜ਼ਿਲ੍ਹੇ ਮਟੀਲਾ ਹਰਲਾਂ ਵਿੱਚ ਸੀ। ਨਜਾਬਤ ਦਾ ਜੀਵਨ ਕਾਲ ਉਹੀ ਸੀ, ਜਦੋਂ ਮਹਾਰਾਜਾ ਰਣਜੀਤ ਸਿੰਘ ਪੰਜਾਬ ਵਿੱਚ ਆਪਣੀ ਹਕੂਮਤ ਦੇ ਝੰਡੇ ਪੱਕੇ ਪੈਰੀਂ ਗੱਡ ਚੁੱਕਾ ਸੀ। ਅਰਥਾਤ ਨਜਾਬਤ ਮਹਾਰਾਜਾ ਰਣਜੀਤ ਸਿੰਘ ਦਾ ਛੋਟਾ ਸਮਕਾਲੀ ਸੀ। ਰਚਨਾ। ਨਾਦਰਸ਼ਾਹ ਦੀ ਵਾਰ ਨਜਾਬਤ ਦੀ ਲਿਖੀ ਹੋਈ ਹੈ। ਇਸ ਦਾ ਕੋਈ ਲਿਖਤੀ ਰੂਪ ਮੌਜੂਦ ਨਹੀਂ ਹੈ। ਮੌਖਿਕ ਰੂਪ ਵਿੱਚ ਭੱਟਾਂ ਤੇ ਮਰਾਸੀਆਂ ਨੇ ਇਸ ਵਾਰ ਨੂੰ ਪੀੜ੍ਹੀ ਦਰ ਪੀੜ੍ਹੀ ਅਗਾਂਹ ਵਧਾਇਆ। ਅੰਗਰੇਜ਼ ਅਧਿਕਾਰੀ ਲਾਰਡ ਮੈਕਲੈਗਨ ਨੇ ਗੁਜਰਾਂਵਾਲਾ ਜ਼ਿਲ੍ਹੇ ਦੀ ਤਹਿਸੀਲ ਖਾਨ ਡੋਗਰਾਂ ਦੇ ਪਿੰਡ ਮਾਂਗਟ ਵਿਖੇ ਇੱਕ ਮਰਾਸੀ ਕੋਲੋਂ 16.5 ਤੁਕਾਂ ਸੁਣੀਆਂ। ਇਸ ਅੰਗਰੇਜ਼ ਅਧਿਕਾਰੀ ਨੇ ਵਾਰ ਨੂੰ ਪੂਰਾ ਕਰਨ ਦਾ ਕੰਮ ਪੰਡਿਤ ਹਰੀ ਕ੍ਰਿਸ਼ਨ ਕੌਲ ਨੂੰ ਸੌਂਪਿਆ। ਪੰਡਿਤ ਜੀ ਨੇ ਇਸ ਵਾਰ ਦੀਆਂ 854 ਤੁਕਾਂ ਨੋਟ ਕੀਤੀਆਂ ਤੇ ਇਸ ਕਾਰਜ ਵਿੱਚ ਜੀਵਨ ਤੇ ਮੁੱਲਾ ਨਾਮਕ ਦੋ ਮਰਾਸੀਆਂ ਨੇ ਉਹਨਾਂ ਦੀ ਮਦਦ ਕੀਤੀ। ਫਿਰ ਵੀ ਵਾਰ ਪੂਰਨ ਨਾ ਹੋ ਸਕੀ। ਵਾਰਕਾਰ ਦਾ ਨਾਂ 564 ਤੇ 849 ਤੁਕਾਂ ਵਿੱਚ ਆਉਂਦਾ ਹੈ। ਪੰਡਤ ਜੀ ਨੇ ਇਸ ਵਾਰ ਨੂੰ ਰੋਮਨ ਲਿਪੀ ਵਿੱਚ ਪ੍ਰਕਾਸ਼ਿਤ ਕੀਤਾ। ਪੰਜਾਬੀ ਸਾਹਿਤ ਵਿੱਚ ਮਿਲਦੀਆਂ ਵਾਰਾਂ ਵਿੱਚੋਂ ਨਜਾਬਤ ਦੀ ਵਾਰ ਸਭ ਤੋਂ ਲੰਮੇਰੀ ਹੈ। ਇਸ ਵਿੱਚ ਵੀਰ ਰਸ ਦੀ ਪ੍ਰਧਾਨਤਾ ਹੈ। ਸਮਕਾਲੀ ਰਾਜਨੀਤਿਕ ਸਥਿਤੀ, ਸਮਾਜਿਕ ਜੀਵਨ ਦਾ ਕਲਾਤਮਕ ਚਿੱਤਰਣ ਇਸ ਵਾਰ ਦੀ ਖੂਬੀ ਹੈ। ਨਾਦਰਸ਼ਾਹ ਦੀ ਵਾਰ ਦਾ ਪਿਛੋਕੜ। ਇਹ ਵਾਰ ਨਜਾਬਤ ਦੀ ਵਾਰ ਅਤੇ ਨਾਦਰਸ਼ਾਹ ਦੀ ਵਾਰ ਦੋਹਾਂ ਨਾਮਾਂ ਨਾਲ ਮਸ਼ਹੂਰ ਹੈ। ਇਸ ਵਾਰ ਵਿੱਚ ਨਾਦਰ ਸ਼ਾਹ ਵੱਲੋਂ 1739-40 ਵਿੱਚ ਭਾਰਤ ਉੱਪਰ ਕੀਤੇ ਹਮਲੇ ਦਾ ਬਿਰਤਾਂਤ ਹੈ। ਉਸ ਵੇਲੇ ਮੁਹੰਮਦ ਸ਼ਾਹ ਰੰਗੀਲਾ ਦਿੱਲੀ ਦਾ ਬਾਦਸ਼ਾਹ ਅਤੇ ਐਸ਼ਪ੍ਰਸਤ ਸ਼ਾਸਕ ਸੀ। ਚਾਰੇ ਪਾਸੇ ਬਦਅਮਨੀ ਅਤੇ ਆਪਾ-ਧਾਪੀ ਸੀ। ਅਨੁਸ਼ਾਸਨ ਦਾ ਨਾਮੋ-ਨਿਸ਼ਾਨ ਵੀ ਨਹੀਂ ਸੀ ਮਿਲਦਾ। ਵਜ਼ੀਰਾਂ ਅਤੇ ਅਮੀਰਾਂ ਨੇ ਰਾਜ-ਸੱਤਾ ਦੀ ਡੋਰ ਆਪਣੇ ਹੱਥਾਂ ਵਿੱਚ ਲਈ ਸੀ। ਅਰਾਜਕਤਾ ਦੇ ਇਸ ਮਾਹੌਲ ਵਿੱਚ ਨਾਦਰ ਸ਼ਾਹ ਨੇ ਭਾਰਤ ਉੱਪਰ ਹਮਲਾ ਕਰਨ ਦਾ ਵਿਚਾਰ ਬਣਾਇਆ। ਉਹ ਕੰਧਾਰ ਤੋਂ ਚੱਲ ਕੇ ਪਹਿਲਾਂ ਗਜ਼ਨੀ ਅਤੇ ਕਾਬੁਲ ਨੂੰ ਲੁੱਟਦਾ ਹੋਇਆ ਭਾਰਤ ਵੱਲ ਨੂੰ ਵਧਦਾ ਹੈ ਤੇ ਪਿਸ਼ਾਵਰ, ਜਲਾਲਾਬਾਦ, ਅਟਕ, ਜਿਹਲਮ, ਗੁਜਰਾਤ, ਵਜ਼ੀਰਾਬਾਦ, ਤਲਵੰਡੀ, ਐਮਨਾਬਾਦ ਅਤੇ ਲਾਹੌਰ ਦੇ ਵਿੱਚੋਂ ਲੰਘਦਾ ਹੋਇਆ ਕਰਨਾਲ ਤੱਕ ਆ ਪਹੁੰਚਦਾ ਹੈ। ਕਰਨਾਲ ਦੀ ਲੜਾਈ ਮੁਹੰਮਦ ਸ਼ਾਹ ਰੰਗੀਲਾ ਤੇ ਨਾਦਰ ਸ਼ਾਹ ਵਿਚਕਾਰ ਹੁੰਦੀ ਹੈ। ਅਖੀਰ ਨਾਦਰ ਸ਼ਾਹ ਦੀ ਜਿੱਤ ਹੁੰਦੀ ਹੈ।
ਮਿਥਿਹਾਸਿਕ ਪਾਤਰ। ਨਜਾਬਤ ਨੂੰ ਹਿੰਦੂ ਮਿਥਿਹਾਸ ਦੀ ਵੀ ਭਰਵੀਂ ਜਾਣਕਾਰੀ ਸੀ, ਜਿਸ ਦਾ ਸਬੂਤ ਵਾਰ ਵਿੱਚ ਕੱਲ ਤੇ ਨਾਰਦ ਦੇ ਆਪਸੀ ਝਗੜੇ ਨੂੰ ਦਿਲਚਸਪ ਨਾਟਕੀ ਮਾਹੌਲ ਸਿਰਜਣ ਵਾਲੀਆਂ ਸਤਰਾਂ ਵਿੱਚੋਂ ਮਿਲਦਾ ਹੈ। ਮੈਨੂੰ ਬਹੁਤ ਜਨਾਨੀਆਂ, ਤੈਨੂੰ ਮਰਦ ਨ ਥੋੜ੍ਹੇ, ਏਸ ਖੁਸ਼ਾਮਦੋਂ ਕੈਰਵਾਂ ਜਾ ਜਦ ਕੁਹਾਈ, ਤੇ ਰਾਵਣ ਏਸ ਖੁਸ਼ਾਮਦੋਂ ਲੰਕਾ ਲੁਟਵਾਈ। ਨਾਰਦ ਤੇ ਕੱਲ ਦੇ ਵਿਵਰਨ ਰਾਹੀਂ ਵਾਰ ਕਾਵਿ ਦੀ ਰਚਨਾ ਕਰਨੀ ਭਾਰਤੀ ਸਾਹਿਤ ਪਰੰਪਰਾ ਦੀ ਇੱਕ ਪੁਰਾਣੀ ਰੂੜ੍ਹੀ ਹੈ। ਚੰਡੀ ਦੀ ਵਾਰ ਅਤੇ ਕਾਨ੍ਹ ਭਗਵਾਨ ਦੀ ਵਾਰ ਵਿੱਚ ਵੀ ਇਨ੍ਹਾਂ ਮਿਥਿਹਾਸਿਕ ਪਾਤਰਾਂ ਦਾ ਜ਼ਿਕਰ ਆਇਆ ਹੈ। ਪੌੜੀਆਂ। ਵਾਰ ਨਜਾਬਤ ਦੀਆਂ ਕੁੱਲ 86 ਪੌੜੀਆਂ ਹਨ। ਕਾਂਡ। ਇਸ ਵਿੱਚ 38 ਕਾਂਡ ਹਨ। ਵਾਰ ਅਧੂਰੀ ਹੋਣ ਕਾਰਨ ਮਹਾਤਮ ਨਹੀਂ ਮਿਲਦਾ। ਵਾਰ ਦਾ ਸੰਘਰਸ਼ ਪੱਖ ਕੰਧਾਰ ਤੋਂ ਕਰਨਾਲ ਤੱਕ ਦੀ ਲੜਾਈ 24 ਤੋਂ 38 ਪੌੜੀਆਂ ਵਿੱਚ ਦਰਸਾਇਆ ਗਿਆ ਹੈ। ਛੰਦ। ਵਾਰ ਵਿੱਚ ਸਿਰਖੰਡੀ ਤੇ ਨਿਸ਼ਾਨੀ ਤੇ ਸੱਦ ਦਵਈਆ ਦੀ ਵਰਤੋਂ ਕੀਤੀ ਗਈ ਹੈ। ਨਾ ਕੀਤੀ ਨਮਕ ਹਲਾਲੀ ਜੂਫ ਤੁਰਾਨੀਆਂ, ਉਨ੍ਹਾਂ ਘਰ ਚਗੈਤੇ ਦੇ ਬਾਲੀ ਆਤਿਸ਼ ਆਣ ਕੇ। ਸਿਰਖੰਡੀ ਛੰਦ ਦੀ ਉਦਾਹਰਨ ਹੈ। ਬੁਰਾ ਕੀਤਾ ਤੁਰਾਨੀਆਂ ਮੁੜ ਦੂਜੀ ਵਾਰੀ, ਉਨ੍ਹਾਂ ਦਸਤਾਰ ਮੁਬਾਰਕ ਆਪਣਾ ਚਾ ਆਪ ਉਤਾਰੀ। ਨਿਸ਼ਾਨੀ ਛੰਦ ਦੀ ਉਦਾਹਰਨ ਹੈ। ਦੇਸੀ ਮਹੀਨੇ। ਇਸ ਵਾਰ ਵਿੱਚ ਪੰਜਾਬ ਦੇ ਦੇਸੀ ਮਹੀਨੇ ਦੇ ਨਾਂ ਆਉਂਦੇ ਹਨ। ਜੇਠ ਕੱਲਰ ਲਸ਼ਕਾਰਾਂ ਭੜਕਣ ਭੱਠ ਜਿਉਂ, ਜਿਉਂ ਢਹਿਣ ਮਣਾਂ ਦਰਿਆ ਦੀਆਂ ਸਾਵਨ ਹੜ੍ਹ ਆਏ। ਇਸ ਵਿੱਚ ਜੇਠ ਅਤੇ ਸਾਵਨ ਦੇਸੀ ਮਹੀਨਿਆਂ ਦੇ ਨਾਂ ਆਉਂਦੇ ਹਨ। ਮੰਗਲਾਚਰਨ। ਨਜਾਬਤ ਨੇ ਇਸ ਵਾਰ ਦੇ ਆਰੰਭ ਵਿੱਚ ਮੰਗਲਾਚਰਨ ਰਾਹੀਂ ਸੱਚੇ ਖ਼ੁਦਾਵੰਦ ਦੀ ਉਸਤਤ ਇਨ੍ਹਾਂ ਸ਼ਬਦਾਂ ਰਾਹੀਂ ਕੀਤੀ ਹੈ। ਸਹੀ ਸੱਚ ਖ਼ੁਦਾਵੰਦ ਬਾਦਸ਼ਾਹ, ਸੱਚੇ ਕੰਮ ਤੇਰੇ ਸੁਬਹਾਨਾ, ਸਰ ਪਰ ਊਹਾ ਹੋਸੀਆ, ਜਿਹੜੀ ਲਿਖੀ ਏ ਵਿੱਚ ਕੁਰਾਨਾ। ਇਸ ਤਰ੍ਹਾਂ ਵਾਰ ਦੀ ਪਹਿਲੀ ਪੌੜੀ ਵਿੱਚ ਕੁਰਾਨ ਵਿੱਚ ਲਿਖੀ ਅਟਲਤਾ ਦਾ ਜ਼ਿਕਰ ਹੈ। ਚੰਡੀ ਦੀ ਵਾਰ ਦਾ ਪ੍ਰਭਾਵ। ਦੋਹੀਂ ਦਲੀ ਮੁਕਾਬਲਾ ਸ਼ਬਦਾਵਲੀ ਦੀ ਵਰਤੋਂ ਕਾਰਨ ਚੰਡੀ ਦੀ ਵਾਰ ਦਾ ਪ੍ਰਤੱਖ ਪ੍ਰਭਾਵ ਨਜ਼ਰ ਆਉਂਦਾ ਹੈ। ਦੋਹੀਂ ਦਲੀ ਮੁਕਾਬਲੇ ਦਮਾਮਾ ਵਾਹਿਆ, ਤੋਫਾਂ ਕੜਕਣ ਬਦਲੀਆਂ ਕੁੜਤਾਲ ਵਜਾਇਆ। ਕੱਲ ਤੇ ਨਾਰਦ ਦੋਹਾਂ ਮਿਥਿਹਾਸਿਕ ਪਾਤਰਾਂ ਨੂੰ ਦੋਹਾਂ ਵਾਰਾਂ ਵਿੱਚ ਲਿਆ ਗਿਆ ਹੈ। ਨਜਾਬਤ ਨੂੰ ਹਿੰਦੁਸਤਾਨੀ ਸਰਦਾਰਾਂ ਵੱਲੋਂ ਆਪਣੇ ਦੇਸ਼ ਨਾਲ ਦਗਾ ਕਮਾਉਣ ਦੀ ਹਰਕਤ ਹੁੰਦੀ ਵੇਖ ਕੇ ਬਹੁਤ ਕ੍ਰੋਧ ਆਉਂਦਾ ਹੈ। ਉਹ ਨਾਦਰ ਸ਼ਾਹ ਨੂੰ ਆਪਣੇ ਮੁਲਕ ਉੱਪਰ ਹਮਲਾ ਕਰਨ ਲਈ ਉਕਸਾਉਣ ਵਾਲੇ ਨਿਜ਼ਾਮ ਉਲ ਮੁਲਕ ਮਨਸੂਰ ਨੂੰ ਰਜ਼ਵੀ ਫਿਟਕਾਰ ਪਾਉਂਦਾ ਹੈ। ਮਨਸੂਰ ਨਿਜ਼ਾਮ ਮੁਲਕ ਦੀ ਜੜ੍ਹ ਮੁੱਢੋਂ ਜਾਏ, ਜਿਸ ਬਾਲ ਮੁਤਾਬੀ ਚੋਰ ਨੂੰ ਘਰ ਆਪ ਵਿਖਾਏ। ਗੁਰਮੁਖੀ ਲਿਪੀ ਵਿੱਚ ਇਸ ਵਾਰ ਨੂੰ ਸਭ ਤੋਂ ਪਹਿਲਾਂ ਬਾਬਾ ਬੁੱਧ ਸਿੰਘ ਜੀ ਨੇ ਲਿਖਿਆ।
ਅਲੰਕਾਰ। ਇਸ ਵਿੱਚ ਰੂਪਕ, ਉਪਮਾ ਤੇ ਦ੍ਰਿਸ਼ਟਾਂਤ ਅਲੰਕਾਰ ਵਰਤੇ ਗਏ। ਰਸ। ਕਰੁਣਾ, ਵੀਰ, ਸ਼ਿੰਗਾਰ ਤੇ ਰੌਦਰ ਰਸ ਦੀ ਵਰਤੋਂ ਕੀਤੀ ਗਈ। ਭਾਸ਼ਾ ਇਸ ਵਿੱਚ ਲਹਿੰਦੀ ਵਰਤੀ ਗਈ। ਟਿੱਪਣੀਆਂ। ਮੌਲਾ ਬਖਸ਼ ਕੁਸ਼ਤਾ ਅਨੁਸਾਰ ਨਜਾਬਤ ਦੀ ਕਲਮ ਵਿੱਚ ਬੜਾ ਜ਼ੋਰ ਤੇ ਰਵਾਨੀ ਹੈ। ਦਮੋਦਰ ਵਾਂਗ ਨਜਾਬਤ ਨੇ ਵਾਰ ਇੰਜ ਲਿਖੀ ਹੈ ਜਿਵੇਂ ਕੋਈ ਅੱਖੀਂ ਹਾਲ ਵੇਖਿਆ ਹੋਵੇ। ਬਾਵਾ ਬੁੱਧ ਸਿੰਘ ਅਨੁਸਾਰ ਇਹ ਵਾਰ ਨਿਰੀ ਕਹਾਣੀ ਨਹੀਂ, ਸਗੋਂ ਕਵਿਤਾ ਦੇ ਗੁਣ ਵੀ ਭਰੇ ਗਏ ਹਨ। ਡਾਕਟਰ ਸੁਰਿੰਦਰ ਕੋਹਲੀ ਅਨੁਸਾਰ ਚੰਡੀ ਦੀ ਵਾਰ ਤੋਂ ਬਾਅਦ ਵਾਰ ਨਾਦਰਸ਼ਾਹ ਦੂਜੀ ਚੰਗੀ ਵਾਰ ਹੈ। ਇਸ ਵਾਰ ਦੀ ਉਣਤਾਈ ਹੈ ਕਿ ਦਿੱਲੀ ਦੇ ਕਤਲੇਆਮ ਨੂੰ ਇਸ ਵਿੱਚ ਅਣਦੇਖਾ ਕੀਤਾ ਗਿਆ ਹੈ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਨੋਟਸ ਦਾ PDF ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ।